ਹਾਂਜੀ, ਕੀ ਹਾਲ ਚਾਲ ਹੈ ਜੀ? ਗੁੱਡ ਮਾਰਨਿੰਗ ਸਾਰਿਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਕਿਵੇਂ ਆ ਮੌਸਮ ਅੱਜ, ਦੱਸੋ ਫਿਰ ਕਮੈਂਟਾਂ 'ਚ। ਸਾਡੇ ਕਣੀ ਤਾਂ ਅੱਜ ਬਾਰਿਸ਼ ਹੋਈ ਜਾਂਦੀ ਆ, ਦੱਸੋ ਕਮੈਂਟਾਂ 'ਚ ਕਿਵੇਂ ਆ ਮੌਸਮ ਅੱਜ? ਸਵੇਰੇ ਸਵੇਰੇ ਬਾਰਿਸ਼ ਹੋ ਰਹੀ ਆ ਸਾਡੇ ਵਾਲੇ ਪਾਸੇ ਤਾਂ। ਦੇਖੋ ਮੌਸਮ ਪੂਰਾ ਘੈਂਟ ਬਣ ਰਿਹਾ ਮੌਸਮ। ਮੈਂ ਕਿਹਾ ਚੱਲ ਮੌਸਮ ਕਰਕੇ ਅੱਜ ਆਪਾਂ ਤੜਕੇ ਲਾਈਵ ਹੋ ਗਏ। ਮਖਾਂ ਮੌਸਮ ਵਧੀਆ ਹੈਗਾ। ਤੇ ਕਰੋ ਕੇਰਾਂ ਕਮੈਂਟ, ਕਿੱਥੇ ਆ ਮੌਸਮ, ਕਿੱਦਾਂ ਦਾ ਮੌਸਮ ਅੱਜ? ਹਾਂਜੀ ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਕਰੋ ਕਮੈਂਟ ਤੇ ਲਾਈਕ। ਦੱਸੋ ਫਿਰ ਮੌਸਮ ਦਾ ਅੱਜ ਕੀ ਹਾਲਾਤ ਨੇ, ਕੀ ਹਾਲ ਚਾਲ ਆ? ਦੇਖੋ ਸਾਡੇ ਕਣੀ ਤਾਂ ਵਧੀਆ ਕੱਲ੍ਹ ਦਾ ਲੱਗ ਰਿਹਾ, ਰਾਤ ਵੀ ਪੈਣ ਲੱਗ ਰਹੀ ਸੀ ਕਣੀਆਂ, ਅੱਜ ਫੇਰ ਸਵੇਰੇ ਹੀ ਮੰਡ ਗਿਆ। ਦੇਖੋ ਹਵਾ ਚੱਲ ਪਈ, ਰੰਗ ਬੰਨੇ ਪਏ ਨੇ ਤੇ ਥਾਂ ਥਾਂ ਤੇ ਬਈ ਪਾਣੀ ਬਹੁਤ ਆ ਰਿਹਾ, ਜੀਰੀਆਂ ਡੁੱਬ ਵੀ ਗਈਆਂ। ਆ ਲੋਪੋ ਲੂਪੋ ਏਰੀਆ ਕਹਿੰਦੇ ਸਾਰਾ ਡੁੱਬਿਆ ਪਿਆ ਗਾ, ਬਹੁਤ ਬੁਰਾ ਹਾਲ ਹੈਗਾ। ਹਾਂਜੀ, ਜਿਹੜੇ ਆਪਣੇ ਬਾਈ ਜੁੜੀ ਜਾਂਦੇ ਨੇ ਆਪਣੇ ਨਾਲ, ਗੁੱਡ ਮਾਰਨਿੰਗ ਲਿਖੀ ਚੱਲੋ ਕਮੈਂਟਾਂ 'ਚ। ਗੁੱਡ ਮਾਰਨਿੰਗ ਸਾਰਿਆਂ ਨੂੰ, ਆਪਣੇ ਆਪਣੇ ਵੱਲੋਂ ਗੁੱਡ ਮਾਰਨਿੰਗ ਕਮੈਂਟਾਂ 'ਚ ਲਿਖੀ ਚੱਲੋ, ਲਾਈਕ ਕਰੀ ਚੱਲੋ ਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ।
ਹਾਂਜੀ, ਕੀ ਹਾਲ ਚਾਲ ਹੈ ਜੀ? ਦੱਸੋ ਫਿਰ ਅੱਜ ਗੋਲ ਪਰਨਾ ਕਿਵੇਂ ਲੱਗਦਾ ਆਪਣੇ ਬੰਨ੍ਹਿਆ? ਘੈਂਟ ਲੱਗਦਾ ਨਾ? ਅੱਜ ਮੈਨੂੰ ਵੀ ਸੋਹਣਾ ਲੱਗੀ ਜਾਂਦਾ ਯਾਰ, ਗੋਲ ਪਰਨਾ ਬੰਨ੍ਹਿਆ। ਹਾਂਜੀ, ਕਮੈਂਟਾਂ 'ਚ ਗੁੱਡ ਮਾਰਨਿੰਗ ਲਿਖ ਦਿਓ ਜੀ ਸਾਰੇ ਜਾਣੇ, ਪਤਾ ਲੱਗ ਜੇ ਵੀ ਸਾਰੇ ਜਾਣਿਆਂ ਨੂੰ ਆਪਣੀ ਗੁੱਡ ਮਾਰਨਿੰਗ ਬੁਲਾਈ ਗਈ। ਤੇ ਮੌਸਮ ਅੱਜ ਬਹੁਤ ਵਧੀਆ ਹੈਗਾ। ਕਿੱਥੋਂ ਕਿੱਥੋਂ ਬਾਈ ਆਪਣੇ ਨਾਲ ਲਾਈਵ ਜੁੜ ਗਏ, ਬਾਈ, ਭੈਣ ਭਰਾ, ਕੋਈ ਵੀ ਦੋਸਤ ਮਿੱਤਰ ਆਪਣੇ ਜਿੱਥੋਂ ਜਿੱਥੋਂ ਆਪਣੇ ਨਾਲ ਲਾਈਵ ਜੁੜ ਗਏ। ਆਹ ਦੇਖੋ, ਮੌਸਮ ਦਾ ਰੰਗ ਬੰਨ੍ਹਿਆ ਪਿਆ, ਦੇਖੋ ਪੈਂਦਾ ਮੀਂਹ ਦੇਖੋ। ਲਾਈਕ ਕਰੀ ਚੱਲੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲੋ। ਹਾਂਜੀ, ਕੀ ਹਾਲ ਚਾਲ ਹੈ ਜੀ ਭਰਾ ਦਾ? XD, ਵਧੀਆ ਜੀ ਵਧੀਆ। ਕਿੱਥੋਂ ਆ ਭਰਾ? ਭਰਾ ਦਾ ਕਿਹੜਾ ਪਿੰਡ ਆ, ਕਿਹੜਾ ਸ਼ਹਿਰ ਆ, ਦੱਸੋ ਕੇਰਾਂ ਕਮੈਂਟਾਂ 'ਚ। ਨਾਲੇ ਮੌਸਮ ਬਾਰੇ ਦੱਸੀ ਚੱਲੋ, ਮੌਸਮ ਕਿਵੇਂ ਆ? ਸਾਡੇ ਕਣੀ ਤਾਂ ਅੱਜ ਰੱਬ ਨੇ ਰੰਗ ਬੰਨ੍ਹੇ ਪਏ ਨੇ ਮੀਂਹ ਵਾਲੇ। ਕੱਲ੍ਹ ਦਾ ਮੰਡ ਰਿਹਾ ਰੱਬ ਨੇ ਮੌਸਮ ਵਾਲੇ ਤਾਂ। ਬਹੁਤ ਥਾਵੇਂ ਨੁਕਸਾਨ ਵੀ ਬਹੁਤ ਆ ਬਾਈ, ਜੀਰੀਆਂ ਡੁੱਬ ਗਈਆਂ, ਹੜ੍ਹ ਆਏ ਖੜ੍ਹੇ ਨੇ ਪਾਣੀ ਦੇ। ਹਾਂਜੀ, ਜਿਹੜੇ ਭਰਾ ਆਪਣੇ ਜੁੜੀ ਜਾਂਦੇ ਨੇਗੇ, ਉਹ ਕਮੈਂਟਾਂ 'ਚ ਗੁੱਡ ਮਾਰਨਿੰਗ ਲਿਖੀ ਚੱਲੋ ਤੇ ਨਾਲ ਨਾਲ ਆਪਣੇ ਪਿੰਡ ਦਾ ਨਾਂ ਦੱਸੀ ਚੱਲੋ ਤੇ ਮੌਸਮ ਬਾਰੇ ਜ਼ਰੂਰ ਦੱਸਿਓ ਵੀ ਅੱਜ ਮੌਸਮ ਕਿੱਥੇ ਕਿੱਥੇ ਕਿਵੇਂ ਆ ਮੌਸਮ। ਹਾਂਜੀ, ਦੱਸੀ ਚੱਲੋ, ਹੋਰ ਸਾਰੇ ਠੀਕ ਠਾਕ ਹੋ? ਵਧੀਆ। ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਬੋਲੋ ਜੀ, ਤੁਸੀਂ ਤਾਂ ਬੋਲਦੇ ਨਹੀਂ ਕੋਈ ਅੱਜ। ਕੀ ਗੱਲ, ਠੰਡ ਮੰਨ ਗਏ? ਮੌਸਮ ਠੰਡਾ ਹੋ ਰਿਹਾ ਅੱਜ। ਮੌਸਮ ਦੇ ਨਾਲ ਨਾਲ ਮੱਛਰ ਵੀ ਬਹੁਤ ਕੱਬਾ।
ਹਾਂਜੀ, ਆਪਣਾ ਚੈਨਲ ਵੀ ਸਬਸਕ੍ਰਾਈਬ ਕਰੀ ਚੱਲਿਓ। ਆਪਾਂ ਕਬੱਡੀ ਦੀਆਂ ਵੀਡੀਓ ਪਾਉਂਦੇ ਹੁੰਦੇ ਆ। ਕਿਹੜੇ ਕਿਹੜੇ ਕਬੱਡੀ ਨੂੰ, ਖੇਡ ਨੂੰ ਪਿਆਰ ਕਰਦੇ ਨੇ, ਉਹ ਕਮੈਂਟਾਂ 'ਚ ਇੱਕ ਵਾਰੀ ਕਬੱਡੀ ਜ਼ਰੂਰ ਲਿਖਿਓ। ਜਿਹਨੂੰ ਜਿਹਨੂੰ ਕਬੱਡੀ ਦੀ ਖੇਡ ਪਸੰਦ ਹੈ, ਕਿਹੜਾ ਖਿਡਾਰੀ ਦੇ ਤੁਸੀਂ ਫੈਨ ਹੋ, ਉਹ ਵੀ ਜ਼ਰੂਰ ਲਿਖਿਓ। ਦੇਖਦੇ ਆਪਾਂ ਕਿਹੜੇ ਕਿਹੜੇ ਖਿਡਾਰੀ ਦੇ ਫੈਨ ਹੋ ਤੇ ਲਿਖੋ ਕੇਰਾਂ ਅੱਜ। ਮੌਸਮ ਵਾਲਾ ਅੱਜ ਸਿਰਾ ਹੋਇਆ ਪਿਆ ਗਾ। ਬਸ ਜਿਹੜੇ ਜਿਹੜੇ ਖਿਡਾਰੀ ਦੇ ਤੁਸੀਂ ਫੈਨ ਹੋ, ਕਮੈਂਟਾਂ 'ਚ ਉਸ ਖਿਡਾਰੀ ਦਾ ਨਾਂ ਲਿਖੀ ਚੱਲੋ। ਹਾਂਜੀ, ਕੀ ਗੱਲ, ਬੋਲਦੇ ਨਹੀਂ ਕੋਈ, ਨਾ ਕਮੈਂਟ ਕਰ ਰਹੇ ਹੋ? ਜਿਹਨੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ, ਉਹ ਕਮੈਂਟ ਕਰਕੇ ਦੱਸੋ ਜੀ। ਆਪਣਾ ਚੈਨਲ ਜਿਹਨੇ ਜਿਹਨੇ ਸਬਸਕ੍ਰਾਈਬ ਕਰ ਲਿਆ, ਉਹ ਕਮੈਂਟਾਂ 'ਚ ਦੱਸੋ। ਨਾਲੇ ਮੌਸਮ ਦੱਸੋ, ਅੱਜ ਮੌਸਮ ਕਿਵੇਂ ਆ, ਕੀ ਗੱਲਬਾਤ ਆ ਮੌਸਮ ਦੀ ਪੂਰਾ। ਕਮੈਂਟ ਕਰੀ ਚੱਲੋ ਜੀ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲੋ, ਲਾਈਕ ਕਰੀ ਚੱਲੋ। ਅੱਜ ਮੌਸਮ ਹੋ ਗਿਆ ਪੂੜੇ ਵਾਲਾ, ਪੂੜੇ ਖੀਰ ਤੇ ਪਤੌੜ ਤੇ ਬ੍ਰੈਡ ਵਾਲਾ। ਮੌਸਮ ਅੱਜ ਪੂਰਾ ਘੈਂਟ ਹੈ। ਕਿਹਨੂੰ ਕਿਹਨੇ ਖਾਧੇ ਨੇ ਮੌਸਮ 'ਚ ਪੂੜੇ ਤੇ ਖੀਰ? ਬਾਈ, ਪੂੜੇ ਕਿਹਨੂੰ ਕਿਹਨੂੰ ਪਸੰਦ ਨੇ, ਉਹ ਦੱਸਿਓ। ਠੰਡੇ ਮੌਸਮ 'ਚ ਪੂੜੇ ਖੀਰ ਨਾਲ, ਕਮੈਂਟਾਂ 'ਚ ਦੱਸਿਓ।
ਹਾਂਜੀ, ਬੋਲੋ ਕਮੈਂਟਾਂ 'ਚ, ਕੋਈ ਬੋਲ ਨਹੀਂ ਰਹੇ ਅੱਜ, ਕੀ ਗੱਲ ਹੋ ਗਈ ਜੀ? ਅੱਜ ਸਾਰੇ ਚੁੱਪ ਹੀ ਕਰ ਗਏ। ਆਪਾਂ ਮਿੱਤਰੋ ਆਪਣੇ ਕਬਾੜ ਵਾਲੀ ਦੁਕਾਨ 'ਚ ਆ ਚੁੱਕੇ ਹਾਂ, ਕਬਾੜ ਵਾਲੀ ਦੁਕਾਨ 'ਚ। ਉਧਰੋਂ ਪੈਣ ਲੱਗ ਗਿਆ ਮੀਂਹ।